ਗਰਾਊਂਡ ਦੇ ਵਿੱਚ ਬੱਚੇ ਆਉਣਗੇ। ਇਹ ਗੇਮ ਦੇ ਵਿੱਚ, ਗੇਮ ਦਾ ਸਭ ਤੋਂ ਵੱਡਾ ਨਸ਼ਾ ਹੈਗਾ। ਜਿਹਨੂੰ ਗੇਮ ਦਾ ਨਸ਼ਾ ਲੱਗ ਗਿਆ, ਉਹ ਹੋਰ ਕੋਈ ਨਸ਼ਾ ਨਹੀਂ ਕਰੂਗਾ ਜੀ।
ਵੀਰੇ, ਕੀ ਕਹੋਗੇ, ਜਿਵੇਂ ਕਿ ਰੋਜ਼ਾਂ ਪੱਤੀ ਦੇ ਵਿੱਚ ਗਰਾਊਂਡ ਤੇ ਸਟੇਡੀਅਮ ਆ ਰਿਹਾ ਹੈਗਾ, ਕੀ ਕਹੋਗੇ ਬੱਚਿਆਂ ਨੂੰ ਜੁੜਨ ਵਾਸਤੇ ਜਾਂ ਕੀ ਗੱਲਬਾਤ ਸਾਂਝੀ ਕਰੋਗੇ?
ਬਹੁਤ ਵਧੀਆ ਗੱਲ ਆ ਵੀਰੇ, ਇੱਕ ਦਿਨ ਗਰਾਊਂਡ ਬਣ ਰਿਹਾ। ਅਸੀਂ ਤਾਂ ਪਹਿਲੇ ਦਿਨੋਂ ਇਹਦੇ ਵਿੱਚ ਹੱਕ ਦੇ ਵਿੱਚ ਦੀ ਗਰਾਊਂਡ ਬਣੇ।
ਠੀਕ ਹੈ।
ਤੇ ਇਹਦੇ ਨਾਲ ਨਵੇਂ ਮੁੰਡੇ ਜੁੜਨਗੇ, ਜਿਹੜੀ ਨਵੀਂ ਪੀੜ੍ਹੀ ਆ ਘੱਟੋ ਘੱਟ ਉਹ ਤਾਂ ਲੱਗੂ ਗਰਾਊਂਡ ਜਾਣ।
ਠੀਕ ਹੈ।
ਨੇ ਸਾਡੇ ਚੋਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀਗਾ, ਉਹ ਪੂਰਨ ਕੀਤਾ ਗਾ। ਤੇ ਬਾਕੀ ਜਿਹੜੀਆਂ ਮੰਗਾਂ ਦੀਆਂ ਸਾਡੀਆਂ ਗਰਾਊਂਡ ਪ੍ਰਤੀ ਸੀਗੀਆਂ, ਉਹ ਸਾਡਾ ਗਰਾਊਂਡ ਬਣ ਕੇ ਤਿਆਰ ਹੋਣ ਲੱਗ ਰਿਹਾ ਗਾ।
ਲੋਕਾਂ ਨੇ ਤੁਹਾਨੂੰ ਸਰਪੰਚ ਮੰਨ ਲਿਆ ਹਜੇ ਇਲੈਕਸ਼ਨ ਹੋਣੀ ਹੈ ਪਰ ਲੋਕਾਂ ਨੇ ਤੁਹਾਨੂੰ ਸਰਪੰਚ ਮੰਨ ਲਿਆ, ਕੀ ਲੱਗਦਾ ਉਹਨਾਂ ਦੀਆਂ ਉਮੀਦਾਂ ਤੇ ਸਾਰੀਆਂ ਤੇ ਖਰੇ ਉਤਰੋਗੇ?
ਜੀ। ਜੀ। ਹਾਂਜੀ, 101% ਖਰੇ ਉਤਰਾਂਗੇ ਜੀ। ਇੱਕ ਗਰਾਊਂਡ ਦੀ ਬਹੁਤ ਵੱਡੀ ਘਾਟ ਹੈ ਆਪਣੇ ਕ੍ਰਿਕਟ ਗਰਾਊਂਡ ਦੀ। ਕ੍ਰਿਕਟ ਗਰਾਊਂਡ ਵੀ ਮੰਤਰੀ ਸਾਹਿਬ ਨਾਲ ਗੱਲ ਕਰੀ ਸੀ ਅਸੀਂ ਨੇ, ਉਹ ਜ਼ਰੂਰੀ ਹੈ, ਜ਼ਰੂਰੀ ਬਣਾਉਣਾ ਹੈ। ਕਿਸੇ ਪਾਸੇ ਵੀ ਬਣੇ ਜੀ ਉਹ, ਪੰਚਾਇਤੀ ਜ਼ਮੀਨ ਚੋਂ ਬਣਾਈਏ, ਪੰਚਾਇਤੀ ਪਾਸੇ ਚੋਂ ਬਣਾਈਏ, ਜਿੱਥੇ ਬਣਾਈਏ ਤਾਂ ਬਣਾਉਣਾ।
ਠੀਕ ਹੈ ਜੀ।
ਬੱਚਿਆਂ ਨੂੰ ਗੇਮਾਂ ਵਾਲੇ ਪਾਸੇ ਲਿਆ ਕੇ, ਉਹਨਾਂ ਨੂੰ ਜਾਗਰੂਕ ਕਰਕੇ ਜੀ, ਕੋਚ ਰੱਖ ਕੇ, ਜਦੋਂ ਉਹ ਜੁੜ ਜਾਣਗੇ ਸਮਾਜ 'ਚ, ਉਹਨਾਂ ਦੀ ਇੱਜ਼ਤ ਵਧਣੀ ਸ਼ੁਰੂ ਹੋਊਗੀ, ਹੌਲੀ ਹੌਲੀ ਛੱਡ ਜਾਣਗੇ।
ਠੀਕ ਹੈ ਜੀ।
ਵੇਚਣ ਵਾਲਿਆਂ ਦਾ ਤਾਂ ਆਟੋਮੈਟਿਕ ਲੱਕ ਟੁੱਟ ਜਾਂਦਾ ਜੀ, ਜਦੋਂ ਕੋਈ ਖਾਣ ਵਾਲਾ ਨਾ ਹੋਵੇ, ਆਟੋਮੈਟਿਕ।
ਨਹੀਂ, ਕਿਉਂਕਿ ਇਹ ਵੱਡਾ ਮਸਲਾ ਹੈ, ਇਸ ਕਰਕੇ ਤੁਹਾਨੂੰ ਸਵਾਲ ਕੀਤਾ ਵੀ ਕਿਉਂਕਿ ਹੁਣ ਆਮ ਲੋਕ ਨੇ ਜਿਹੜੇ ਇਹ ਚਾਹੁੰਦੇ ਨੇ ਵੀ ਨਸ਼ੇ ਨੇ ਜਿਹੜੇ ਪਿੰਡ ਦੇ ਵਿੱਚ ਉਹ ਕਿਸੇ ਤਰੀਕੇ ਨਾਲ ਖਤਮ ਕੀਤੇ ਜਾਣ। ਕੀ ਕਹੋਗੇ, ਜਿਵੇਂ ਕਿ ਤੁਸੀਂ ਜਿਹੜੀਆਂ ਤੁਹਾਡੀਆਂ ਮੰਗਾਂ ਸੀ ਪਹਿਲਾਂ ਗਰਾਊਂਡ ਨੂੰ ਲੈ ਕੇ, ਉਹ ਤੁਹਾਡੀਆਂ ਪੂਰੀਆਂ ਹੋਈਆਂ, ਉਹਦੇ ਵਾਸਤੇ ਕੀ ਕਹੋਗੇ? ਸਰਪੰਚ ਸਾਹਿਬ ਪਹੁੰਚੇ ਨੇ ਮੌਕੇ ਤੇ।
ਉਹਦੇ ਵਾਸਤੇ ਪਹਿਲਾਂ ਤਾਂ ਜੀ ਸਰਪੰਚ ਸਾਹਿਬ ਦੇ ਪੂਰੀ ਪੰਚਾਇਤ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਚੋਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀਗਾ, ਉਹ ਪੂਰਨ ਕੀਤਾ ਗਾ। ਤੇ ਬਾਕੀ ਜਿਹੜੀਆਂ ਮੰਗਾਂ ਦੀਆਂ ਸਾਡੀਆਂ ਗਰਾਊਂਡ ਪ੍ਰਤੀ ਸੀਗੀਆਂ, ਉਹ ਸਾਡਾ ਗਰਾਊਂਡ ਬਣ ਕੇ ਤਿਆਰ ਹੋਣ ਲੱਗ ਰਿਹਾ ਗਾ। ਉਹਦੇ ਲਈ ਅਸੀਂ ਸਰਪੰਚ ਸਾਹਿਬ ਦਾ, ਪੂਰੀ ਪੰਚਾਇਤ ਦਾ, ਸਪੈਸ਼ਲ ਦੀਪ ਦਾ ਤੇ ਹਰਬੰਸ ਸਿੰਘ ਰਿਖੀ ਦਾ ਸਰਪੰਚ ਦਾ ਅਸੀਂ ਸਪੈਸ਼ਲ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੂਰਾ ਪੁਰਜ਼ੋਰ ਸਾਡੇ ਕੋਸ਼ਿਸ਼ ਕੀਤੀ ਗਰਾਊਂਡ ਲਿਆਉਣ ਵਾਸਤੇ। ਤੇ ਨਵੇਂ ਬੱਚਿਆਂ ਵਾਸਤੇ ਪਹਿਲੀ ਪੰਚਾਇਤ ਬਣੀ ਹੈ ਜਿਹੜੀ ਆਜ਼ਾਦੀ ਤੋਂ ਬਾਅਦ ਗਰਾਊਂਡ ਦੇ ਵਿੱਚ, ਗਰਾਊਂਡ ਬਣਾਉਣ ਦੇ ਵਿੱਚ ਸਫਲ ਹੋ ਰਹੀ ਹੈ ਜੀ।
ਹਾਂਜੀ ਗੋਬਿੰਦ ਜੀ, ਕੀ ਕਹੋਗੇ, ਜਿਵੇਂ ਕਿ ਬੱਚੇ ਅੱਜ ਕੱਲ੍ਹ ਨਸ਼ਿਆਂ ਵਾਲੇ ਪਾਸੇ ਨੂੰ ਜਾ ਰਹੇ ਸੀ, ਪਰ ਕਿਤੇ ਨਾ ਕਿਤੇ ਸਾਂਭਣ ਦੀ ਲੋੜ ਸੀਗੀ, ਹੁਣ ਗਰਾਊਂਡ ਆਏਗਾ ਪਿੰਡ ਦੇ ਵਿੱਚ ਜਾਂ ਸਟੇਡੀਅਮ ਆਏਗਾ, ਕੀ ਕਹੋਗੇ?
ਸਭ ਤੋਂ ਵੱਡੀ ਗੱਲ ਤਾਂ ਇਹ, ਅਸੀਂ ਸਭ ਤੋਂ ਪਹਿਲਾਂ ਪੰਚਾਇਤ ਦਾ ਸਾਰੀ ਦਾ ਤੇ ਸਰਪੰਚ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਕ ਤੋਹਫਾ ਦਿੱਤਾ ਹੈਗਾ। ਦੀਵਾਲੀ ਦਾ ਤੋਹਫਾ ਮੰਨਦਾ ਮੈਂ ਇਹ ਚੀਜ਼ ਨੂੰ। ਤੇ ਬਾਕੀ ਨਸ਼ਿਆਂ ਵਿਰੁੱਧ ਗਰਾਊਂਡ ਹੀ ਨੇ ਜੋ ਨਸ਼ਿਆਂ ਦੇ ਵਿਰੁੱਧ ਨੇ। ਗਰਾਊਂਡ ਦੇ ਵਿੱਚ ਬੱਚੇ ਆਉਣਗੇ। ਇਹ ਗੇਮ ਦੇ ਵਿੱਚ, ਗੇਮ ਦਾ ਸਭ ਤੋਂ ਵੱਡਾ ਨਸ਼ਾ ਹੈਗਾ। ਜਿਹਨੂੰ ਗੇਮ ਦਾ ਨਸ਼ਾ ਲੱਗ ਗਿਆ, ਉਹ ਹੋਰ ਕੋਈ ਨਸ਼ਾ ਨਹੀਂ ਕਰੂਗਾ ਜੀ।
ਠੀਕ ਹੈ।
ਹਾਂਜੀ।
ਸਰਪੰਚ ਸਾਹਿਬ, ਕੀ ਕਹੋਗੇ, ਜਿਵੇਂ ਕਿ ਅੱਜ ਗਰਾਊਂਡ ਦੇ ਵਿੱਚ ਤੁਹਾਨੂੰ ਸਨਮਾਨ ਵਾਸਤੇ ਬੁਲਾਇਆ ਗਿਆ ਹੈਗਾ, ਤੁਹਾਡਾ ਸਨਮਾਨ ਕੀਤਾ ਗਿਆ ਬੁਲਾ ਕੇ ਬੱਚਿਆਂ ਦੇ ਵੱਲੋਂ, ਕੀ ਕਹੋਗੇ, ਜਿਵੇਂ ਕਿ ਅੱਜ ਕੱਲ੍ਹ ਗਰਾਊਂਡ ਜਾਂ ਸਟੇਡੀਅਮ ਦੀ ਪਿੰਡਾਂ ਦੇ ਵਿੱਚ ਵੀ ਜ਼ਰੂਰਤ ਹੈਗੀ, ਕਿਉਂਕਿ ਨਸ਼ੇ ਕਾਫੀ ਜ਼ਿਆਦਾ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਵੱਧ ਰਹੇ ਨੇ, ਕੀ ਕਹੋਗੇ?
ਸਾਰਿਆਂ ਤੋਂ ਪਹਿਲਾਂ ਹਰਜਿੰਦਰ ਜੀ, ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਸਾਡੇ ਪਿੰਡ ਦੀ ਕ੍ਰਿਕਟ ਟੀਮ ਜੋ ਵਧੀਆ ਹੋਣਹਾਰ ਟੀਮ ਹੈ, ਸਾਰੇ ਪੰਜਾਬ ਚੋਂ ਇਨਾਮ ਜਿੱਤ ਕੇ ਆਉਂਦੇ ਨੇ, ਖੇਡ ਨੂੰ ਪੂਰਾ ਪ੍ਰੇਮ ਕਰਦੇ ਨੇ। ਗਰਾਊਂਡ ਦੀ ਇਹਨਾਂ ਦੀ ਪਿਛਲੇ 5-7 ਸਾਲਾਂ ਤੋਂ ਮੰਗ ਤੀ। ਪਹਿਲਾਂ ਇਹ ਆਪਣਾ ਗਰਾਊਂਡ ਜਿੱਥੇ ਆਪਾਂ ਖੜ੍ਹੇ ਹਾਂ, ਇਹ ਸਾਰੀਆਂ ਗੇਮਾਂ ਵਾਸਤੇ ਵਰਤਿਆ ਜਾਂਦਾ ਸੀ। ਕੁਝ ਚਿਰ ਤੋਂ ਇਹ ਇਕੱਲੀ ਹਾਕੀ ਵਾਸਤੇ ਵਰਤਿਆ ਜਾਣ ਲੱਗ ਗਿਆ, ਇਹਨਾਂ ਨੂੰ ਖੇਡਣ ਵਿੱਚ ਦਿੱਕਤ ਆਉਂਦੀ ਤੀ ਆਪਦੀ। ਉਸ ਤੋਂ ਬਾਅਦ ਚਲੋ ਇਹਨਾਂ ਨੇ ਸਰਪੰਚੀ ਵੇਲੇ ਮੈਂ ਇਹਨਾਂ ਨਾਲ ਵਾਅਦਾ ਕਰਿਆ ਵੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਵਾਅਦਾ ਇਹ ਹੁੰਦਾ ਵੀ ਚਲੋ ਜਦੋਂ ਪੂਰਾ ਹੋ ਗਿਆ, ਉਹ ਤਾਂ ਫਿਰ ਹਰੇਕ ਕਹਿੰਦਾ ਵੀ ਮੈਂ ਪੂਰਾ ਕਰਤਾ, ਪਰ ਵਾਅਦਾ ਤੇ ਅਸੀਂ ਕਾਇਮ ਰਹੇ ਵੀ ਮੰਤਰੀ ਸਾਹਿਬ ਨੇ ਸਾਡੀ ਮੰਗ, ਅਸੀਂ ਮੰਤਰੀ ਸਾਹਿਬ ਤੋਂ ਪੁੱਛ ਕੇ ਵਾਅਦਾ ਕਰਿਆ ਸੀ ਇਹਨਾਂ ਨਾਲ ਵੀ ਆਪਾਂ ਸਟੇਡੀਅਮ ਬਣਾਉਣਾ ਹੈ। ਤਾਂ ਮੰਤਰੀ ਸਾਹਿਬ ਨੇ ਆਪਾਂ ਨੂੰ ਕਿਹਾ ਸੀ, ਵਾਅਦਾ ਮੈਂ ਨਹੀਂ ਪੂਰਾ ਕਰਿਆ, ਵਾਅਦਾ ਮੰਤਰੀ ਸਾਹਿਬ ਨੇ ਪੂਰਾ ਕਰਿਆ ਆਪਣਾ। ਜੇ ਮੰਤਰੀ ਸਾਹਿਬ ਨਾ ਪੂਰਾ ਕਰਦੇ, ਮੈਂ ਕੋਈ ਨਹੀਂ ਸੀ ਵੀ ਵਾਅਦਾ ਪੂਰਾ ਕਰਨ ਵਾਲਾ। ਅਸੀਂ ਇਹਨਾਂ ਦਾ ਬਾਰ-ਬਾਰ ਫਿਰ ਤੋਂ ਸਾਰੀ ਟੀਮ ਦਾ, ਸਾਰੇ ਮੁੰਡਿਆਂ ਦਾ ਜੋ ਖੇਡ ਨੂੰ ਪ੍ਰੇਮ ਕਰਦੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਦੂਜੀ ਗੱਲ ਰਹੀ ਨਸ਼ਿਆਂ ਦੀ ਜੀ, ਨਸ਼ਿਆਂ ਦੀ ਮੈਂ ਥੋੜ੍ਹਾ ਜਿਹਾ ਮਾਂ-ਬਾਪ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਚਲੋ ਅਸੀਂ ਤਾਂ ਇੱਕ ਹੈ, ਪੰਚਾਇਤ ਦਾ ਇੱਕ ਕੰਮ ਹੈ ਵੀ ਅਸੀਂ ਕੋਚ ਆਪਦੇ ਤੌਰ ਤੇ ਵੀ ਰੱਖ ਸਕਦੇ ਹਾਂ, ਕੋਚ ਲਿਆਈਏ। ਮਾਂ-ਬਾਪ ਦਾ ਫਰਜ਼ ਹੈ ਆਪਦੇ ਬੱਚਿਆਂ ਨੂੰ ਗਰਾਊਂਡ ਨਾਲ ਜੋੜਨਾ, ਉਹ ਲੈ ਕੇ ਆਉਣ ਆਪਦੇ ਬੱਚਿਆਂ ਨੂੰ, ਘੰਟਾ ਆਪਦੇ ਬੱਚਿਆਂ ਵਾਸਤੇ ਸਵੇਰੇ, ਘੰਟਾ ਸ਼ਾਮ ਨੂੰ ਕੱਢਣ, ਤਾਂ ਜੋ ਬੱਚੇ ਨਸ਼ਿਆਂ ਤੋਂ ਰਹਿਤ ਰਹਿਣ। ਨਾਲੇ ਬੱਚੇ ਦਾ ਨੇਚਰ ਦਾ ਪਤਾ ਲੱਗ ਜਾਂਦਾ ਵੀ ਕਿਹਦੇ ਨਾਲ ਲਿਹਾਜ਼ ਰੱਖਦਾ, ਕਿਹਦੇ ਨਾਲ ਖੜਦਾ, ਕਿਹਦੇ ਨਾਲ ਬਹਿੰਦਾ। ਸਾਰੇ ਤੋਂ ਪਹਿਲਾਂ ਤਾਂ ਯਾਰੀ ਦੋਸਤੀ ਇਹ ਪਰਖਣੀ ਹੁੰਦੀ ਹੈ ਬੱਚੇ ਦੀ ਵੀ ਉਹ ਵਧੀਆ ਕਿਸੇ ਗੇਮ ਵਾਲੇ ਬੱਚੇ ਨਾਲ ਖੜਦਾ ਹੈ, ਵੈਸ਼ਨੂੰ ਬੰਦੇ ਨਾਲ ਖੜਦਾ ਕਿ ਨਸ਼ੇ ਵਾਲੇ ਨਾਲ ਖੜਦਾ ਹੈ। ਇਹ 'ਚ ਸਾਡਾ ਯੋਗਦਾਨ ਫੁੱਲ ਹੈ ਵੀ ਕੋਈ ਵੀ ਕੋਈ ਨਸ਼ਾ ਵੇਚਦਾ ਹੈ ਜਾਂ ਕੋਈ ਹੋਰ ਕਰਦਾ ਹੈ, ਸਾਨੂੰ ਮਾੜੀ ਜਿਹੀ ਦੱਸਣ, ਅਸੀਂ ਉਹ 'ਤੇ ਕਾਰਵਾਈ ਕਰਾਵਾਂਗੇ।
ਜੇ ਸਰਪੰਚ ਸਾਹਿਬ ਗੱਲ ਕਰੀਏ, ਜਿਵੇਂ ਕਿ ਕੋਚ ਦੀ ਤੁਸੀਂ ਗੱਲ ਕੀਤੀ, ਕਿ ਇਸ ਤਰ੍ਹਾਂ ਦਾ ਕੋਈ ਉਪਰਾਲਾ ਹੋ ਸਕਦਾ ਵੀ ਪਿੰਡ ਪੱਧਰ ਤੇ ਕੋਈ ਕੋਚ ਲਿਆਂਦਾ ਜਾਵੇ ਜਾਂ ਕੋਈ ਚਾਹੇ ਪਿੰਡ ਪੱਧਰ ਤੇ ਪੈਸਾ ਇਕੱਠਾ ਕਰਕੇ ਬੱਚਿਆਂ ਨੂੰ ਗਰਾਊਂਡ ਨਾਲ ਜੋੜਿਆ ਜਾਵੇ?
ਹਾਂਜੀ, ਇਹ ਤਾਂ ਦੇਖੋ ਜੀ, ਮੇਰੀ ਤਾਂ ਇਹ ਵੀ ਸੋਚ ਹੈ ਜੀ। ਦੇਖੋ ਹੁਣ ਅੱਜ ਆਪਾਂ ਨੂੰ DAP ਦੀ ਲੋੜ ਹੈ ਕਿਸਾਨਾਂ ਨੂੰ, ਸਾਰਾ ਕੁਝ ਹੋ ਸਕਦਾ ਜੇ ਕਿਸਾਨ ਚਾਹਣ। ਆਪਣੇ ਜਥੇਬੰਦੀਆਂ ਨੇ, ਸਰਪੰਚ ਨੇ, ਪੰਚਾਇਤਾਂ ਨੇ, ਸਾਰੀਆਂ ਦੀ ਯੂਨੀਅਨਾਂ ਨੇ, ਸਰਪੰਚਾਂ ਦੀ ਵੀ ਯੂਨੀਅਨ ਹੈ, ਕੀ ਨਹੀਂ ਹੋ ਸਕਦਾ ਜੀ? ਉਰੇ ਹਸਪਤਾਲ ਵੀ ਬਣ ਸਕਦਾ ਪਿੰਡ ਦਾ, ਫੈਕਟਰੀ ਵੀ ਲੱਗ ਸਕਦੀ ਹੈ DAP ਦੀ, ਸਕੂਲ ਵੀ ਖੁੱਲ੍ਹ ਸਕਦਾ ਹੈ, ਸਭ ਕੁਝ ਹੋ ਸਕਦਾ, ਪਰ ਲੋਕਾਂ 'ਚ ਏਕਤਾ ਤੇ ਲੋਕਾਂ ਨੂੰ ਪ੍ਰੇਮ ਚਾਹੀਦਾ ਆਪ 'ਚ ਕਰਨ ਨੂੰ। ਗੱਲ ਪਤਾ ਕੀ ਹੈ, ਹੁਣ ਕੋਚ ਕੀ ਹੈ, ਹੁਣ ਆਪਾਂ ਮੰਨ ਲਓ ਉਰੇ 100 ਬੰਦਾ ਖੜ੍ਹਾ ਹੈ, ਜੇ ਅਸੀਂ 5-500 ਰੁਪਏ ਮਹੀਨੇ ਦਾ ਪਾਵਾਂਗੇ ਤਾਂ 50,000 ਰੁਪਏ ਹੋ ਗਿਆ, ਕੋਚ 5 ਮਹੀਨੇ ਚੱਲ ਜੂਗਾ ਜੀ। ਕੋਈ ਵੱਡੀ ਗੱਲ ਨਹੀਂ। ਆਪਾਂ ਹੋਰ ਨਸ਼ਿਆਂ ਤੇ ਵੀ ਲਾਉਂਦੇ ਹਾਂ, ਹੋਰ ਕਾਸੇ ਤੇ ਵੀ ਲਾਉਂਦੇ ਹਾਂ। ਆਪਦੇ ਕੱਪੜੇ, ਜਿਹੜਾ 100 ਰੁਪਇਆ ਮਹਿੰਗਾ ਹੈ, ਉਹ 100 ਰੁਪਇਆ ਸਸਤਾ ਖਰੀਦ ਲਓ, ਇੱਥੇ 2000 ਦਾ ਖਰੀਦ ਹੁੰਦੇ, 100 ਵਾਲਾ ਖਰੀਦ ਲਓ। ਸਭ ਕੁਝ ਹੋ ਸਕਦਾ, ਪਰ ਨੀਤ ਹੋਣੀ ਚਾਹੀਦੀ ਹੈ। ਅਸੀਂ ਨਾਲ ਹਾਂ ਜੀ। ਜੇ ਕੋਚ ਦੀ ਮੁੰਡੇ ਉਹ ਕਰਨਗੇ ਤਾਂ ਕੋਚ ਨੂੰ ਅਸੀਂ ਵੀ ਜਿੰਨਾ ਉਹ ਪੰਚਾਇਤ ਵੱਲੋਂ ਦੇਵਾਂਗੇ ਜੀ।
ਠੀਕ ਹੈ।
ਧੰਨਵਾਦ ਜੀ।
ਕਰੋ ਸਰੋਪਾ ਪਾ ਕੇ ਮਾੜਾ ਜਿਹਾ।